ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਈ ਵਾਰ ਆਪਾਂ ਘਰ ਦੇ ਵਿੱਚ ਬਹੁਤ ਪਾਠ ਵੀ ਕਰਵਾਉਂਦੇ ਹਾਂ, ਆਪਣਾ ਗੁਰੂ ਦੇ ਪ੍ਰਤੀ ਬਹੁਤ ਹੀ ਜ਼ਿਆਦਾ ਸ਼ਰਧਾ, ਭਾਵਨਾ, ਪ੍ਰੇਮ ਹੁੰਦਾ ਹੈ। ਘਰ ਦੇ ਵਿੱਚ ਸਾਰੀ ਫੈਮਿਲੀ ਜੋ ਆਪਣੀ ਹੁੰਦੀ ਹੈ, ਉਹ ਪਰਮਾਤਮਾ ਦੇ ਨਾਲ ਜੁੜੀ ਹੁੰਦੀ ਹੈ, ਪਰ ਫਿਰ ਵੀ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਆਪਾਂ ਲੱਖ ਕੋਸ਼ਿਸ਼ ਕਰ ਲਈਏ, ਆਪਾਂ ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਆਪਣੇ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ ਤੇ ਨਾ ਹੀ ਆਪਣੇ ਘਰ ਦੇ ਵਿੱਚ ਪੈਸਾ ਰੁਕਦਾ ਹੈ। ਅੱਜ ਕੱਲ੍ਹ ਦੇ ਸਮੇਂ ਦੀ ਇਹ ਬਹੁਤ ਹੀ ਜ਼ਿਆਦਾ ਵੱਡੀ ਸੰਗਤ ਜੀ ਸਮੱਸਿਆ ਬਣੀ ਹੋਈ ਹੈ। ਹਰ ਇੱਕ ਭੈਣ ਭਰਾ ਇਸ ਸਮੱਸਿਆ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਰਹਿੰਦਾ ਹੈ, ਜਿਸ ਕਾਰਨ ਸਾਧ ਸੰਗਤ ਜੀ ਉਹ ਕੋਈ ਨਾ ਕੋਈ ਹੀਲਾ ਵਸੀਲਾ ਤਾਂ ਬਣਾਉਂਦੇ ਰਹਿੰਦੇ ਹਨ ਕਿ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਦੀ ਇਹ ਮੁਸ਼ਕਲ ਜਿਹੜੀ ਹੱਲ ਹੋ ਜਾਵੇ। ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਾਧ ਸੰਗਤ ਜੀ ਹਰ ਇੱਕ ਭੈਣ ਭਰਾ ਹੈ ਜਿਹੜਾ ਅਮੀਰ ਬਣਨਾ ਚਾਹੁੰਦਾ ਹੈ। ਉਹ ਸੋਚਦਾ ਹੈ ਕਿ ਮੇਰੇ ਆਹ ਸੁਪਨੇ ਨੇ ਤੇ ਇਹ ਪੂਰੇ ਕਰ ਲਵਾਂ, ਬੱਚਿਆਂ ਦੇ ਲਈ ਆਹ ਕਰ ਲਵਾਂ, ਉਹ ਕਰ ਲਵਾਂ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿੰਨੀ ਜ਼ਿਆਦਾ ਟੈਕਨੋਲੋਜੀ ਵੱਧ ਚੁੱਕੀ ਹੈ, ਉਨੇ ਜ਼ਿਆਦਾ ਸੰਗਤ ਜੀ ਖਰਚੇ ਵੀ ਵੱਧ ਚੁੱਕੇ ਹਨ, ਜਿਸ ਕਰਕੇ ਮਨੁੱਖ 'ਤੇ ਜਦੋਂ ਵੀ ਕਦੇ ਮਾੜਾ ਸਮਾਂ ਆਉਂਦਾ ਹੈ ਜਾਂ ਘਰ ਦੇ ਵਿੱਚ ਗਰੀਬੀ ਆਉਂਦੀ ਹੈ, ਤਾਂ ਸਾਧ ਸੰਗਤ ਜੀ ਉਸ ਮਨੁੱਖ ਨੂੰ ਕੁਝ ਸਮਝ ਨਹੀਂ ਆਉਂਦਾ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ, ਮੇਰੇ ਲਈ ਕੀ ਸਹੀ ਹੈ, ਕੀ ਗਲਤ ਹੈ, ਉਸ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਤੇ ਜਦੋਂ ਸਮਝ ਨਹੀਂ ਆਉਂਦਾ ਤਾਂ ਸਾਧ ਸੰਗਤ ਜੀ ਹੌਲੀ ਹੌਲੀ ਆਪਣੇ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ ਤੇ ਗਲਤ ਰਸਤਿਆਂ 'ਤੇ ਚੱਲਣਾ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ ਜੀ, ਸਭ ਤੋਂ ਵੱਡੀ ਗੱਲ ਤਾਂ ਤੁਸੀਂ ਆਪਣੇ ਗੁਰੂ ਤੇ ਪਰਮਾਤਮਾ ਤੇ ਭਰੋਸਾ ਰੱਖਣਾ ਹੈ। ਜਦੋਂ ਤੁਸੀਂ ਆਪਣੇ ਗੁਰੂ ਪਰਮਾਤਮਾ ਤੇ ਭਰੋਸਾ ਰੱਖ ਲਿਆ ਸੰਗਤ ਜੀ, ਅੱਜ ਨਹੀਂ ਤਾਂ ਕੱਲ੍ਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਹੋਵੇਗੀ। ਪਰ ਫਿਰ ਵੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਅਸੀਂ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ, ਪਾਠ ਵੀ ਬਹੁਤ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਸੇਵਾ ਵੀ ਕਰਦੇ ਹਾਂ ਤੇ ਗੁਰਦੁਆਰਾ ਸਾਹਿਬ ਜਾ ਕੇ ਵੀ ਆਉਂਦੇ ਹਾਂ, ਕਦੇ ਕਿਸੇ ਦਾ ਮਾੜਾ ਵੀ ਨਹੀਂ ਕੀਤਾ, ਫਿਰ ਵੀ ਸਾਡੇ ਜਿਹੜੇ ਕਾਰਜ ਹਨ ਉਹ ਸਫਲ ਨਹੀਂ ਹੁੰਦੇ, ਤਾਂ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਜੋ ਵਿਚਾਰ ਸਾਂਝੀ ਕਰਾਂਗੇ, ਜੇਕਰ ਇਹ ਚਾਰ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਆ ਜਾਣਗੀਆਂ, ਜੇਕਰ ਤੁਸੀਂ ਲਿਆ ਕੇ ਰੱਖ ਲੈਂਦੇ ਹੋ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਇਹ ਚਾਰ ਚੀਜ਼ਾਂ ਹੈ, ਇਹ ਚਾਰ ਚੀਜ਼ਾਂ ਨੇ, ਤਾਂ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਕਦੇ ਵੀ ਗਰੀਬੀ ਨਹੀਂ ਆਵੇਗੀ, ਤੁਹਾਡੇ ਘਰ ਦੇ ਵਿੱਚ ਬਰਕਤ ਬਣੀ ਰਹੇਗੀ।
ਤੁਹਾਡੇ ਘਰ ਦੇ ਵਿੱਚ ਸਾਰੇ ਹੀ ਤੁਹਾਡੇ ਕੰਮ ਕਾਰ ਨੇ ਜਿਹੜੇ ਉਹ ਸਫਲ ਹੋਣੇ ਸ਼ੁਰੂ ਹੋ ਜਾਣਗੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋਗੇ। ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੈ, ਕਿਉਂਕਿ ਆਪਣੇ ਘਰ ਦੇ ਵਿੱਚ ਪਈਆਂ ਹੋਈਆਂ ਵਸਤੂਆਂ ਹੀ ਸੰਗਤ ਜੀ ਸਾਡੀ ਕਿਸਮਤ ਦੇ ਨਾਲ ਜੁੜੀਆਂ ਹੁੰਦੀਆਂ ਨੇ, ਜਿਨ੍ਹਾਂ ਚੀਜ਼ਾਂ ਨੂੰ ਲੈ ਕੇ ਅਸੀਂ ਅਣਜਾਣ ਹੁੰਦੇ ਹਾਂ, ਪਰ ਜਦੋਂ ਸਾਨੂੰ ਇਹ ਜਾਣਕਾਰੀ ਪ੍ਰਾਪਤ ਹੁੰਦੀ ਹੈ, ਅਸੀਂ ਸਹੀ ਤਰੀਕੇ ਤੇ ਸਹੀ ਜਗ੍ਹਾ 'ਤੇ ਰੱਖਣਾ, ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਸਾਧ ਸੰਗਤ ਜੀ ਉਹ ਸਾਡੀ ਕਿਸਮਤ ਨੂੰ ਚਮਕਾ ਵੀ ਦਿੰਦੀਆਂ ਨੇ। ਤੇ ਉਹ ਕਿਹੜੀਆਂ 4 ਚੀਜ਼ਾਂ ਨੇ ਸਾਧ ਸੰਗਤ ਜੋ ਸਾਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਲੈ ਕੇ ਆਉਣੀਆਂ ਚਾਹੀਦੀਆਂ ਨੇ, ਕਿਉਂਕਿ ਇਹ 4 ਚੀਜ਼ਾਂ ਨੇ ਜਿਹੜੀਆਂ ਸੰਗਤ ਜੀ ਸਾਡੀ ਕਿਸਮਤ ਦੇ ਨਾਲ ਜੁੜੀਆਂ ਹੁੰਦੀਆਂ ਨੇ। ਸਾਡੀ ਕਿਸਮਤ ਨੂੰ ਵਧੀਆ ਬਣਾਉਣ ਦਾ ਸਭ ਤੋਂ ਵੱਡਾ ਇਹਨਾਂ ਚੀਜ਼ਾਂ ਦਾ ਹੱਥ ਹੁੰਦਾ ਹੈ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਜੇਕਰ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ ਤਾਂ ਇਸ ਵੀਡੀਓ ਨੂੰ ਅੱਗੇ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਸੰਗਤ ਜੀ, ਉਹ ਕਿਹੜੀਆਂ 4 ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਘਰ ਦੇ ਵਿੱਚ ਰੱਖਦੇ ਹਾਂ ਤੇ ਸਾਡੇ ਘਰ ਦੇ ਵਿੱਚ ਬਰਕਤ ਹੀ ਬਰਕਤ ਆਉਂਦੀ ਹੈ। ਕਹਿਣ ਤੋਂ ਭਾਵ ਕਿ ਸੰਗਤ ਜੀ ਪੈਸਿਆਂ ਦੀ ਬਰਕਤ ਰਹਿੰਦੀ ਹੈ, ਕਿਉਂਕਿ ਜਿਵੇਂ ਸੰਗਤ ਜੀ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਉਹਨਾਂ ਦਾ ਬਿਜ਼ਨਸ ਹੈ ਤੇ ਬਿਜ਼ਨਸ ਦੇ ਵਿੱਚ ਤਰੱਕੀ ਨਹੀਂ ਹੋ ਰਹੀ, ਉਹਨਾਂ ਦੀ ਕੋਈ ਸ਼ੌਪ ਉਹ ਚੱਲ ਨਹੀਂ ਰਹੀ, ਇਸ ਤਰ੍ਹਾਂ ਕੋਈ ਕਾਰੋਬਾਰ ਚੱਲ ਨਹੀਂ ਰਿਹਾ ਜਿਸ ਵਿੱਚ ਰੁਕਾਵਟ ਆ ਰਹੀ ਹੈ, ਤਾਂ ਸਾਧ ਸੰਗਤ ਜੀ ਉਹ ਸਾਰੀਆਂ ਹੀ ਰੁਕਾਵਟਾਂ ਨੇ ਜਿਹੜੀਆਂ ਉਹ ਤੁਹਾਡੀਆਂ ਦੂਰ ਹੋ ਜਾਣਗੀਆਂ। ਜਿਵੇਂ ਹੀ ਸੰਗਤ ਜੀ ਆਪਣੇ ਘਰ ਦੇ ਵਿੱਚ ਬਜ਼ੁਰਗਾਂ ਦਾ ਕਹਿਣਾ ਹੁੰਦਾ ਹੈ ਕਿ ਘਰ ਦੇ ਵਿੱਚ ਬਰਕਤ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸੰਗਤ ਜੀ ਉਹਨਾਂ ਦਾ ਕਹਿਣਾ ਹੁੰਦਾ ਸੀ ਕਿ ਜੇਕਰ ਘਰ ਦੇ ਵਿੱਚ ਥੋੜ੍ਹੀ ਚੀਜ਼ ਵੀ ਆਉਂਦੀ ਹੈ ਤਾਂ ਉਹ ਬਹੁਤੀ ਹੋ ਕੇ ਵਰਤ ਜਾਂਦੀ ਹੈ, ਇੰਨੀ ਘਰ ਦੇ ਵਿੱਚ ਬਰਕਤ ਹੋਣੀ ਚਾਹੀਦੀ ਹੈ। ਜਿਵੇਂ ਆਪਾਂ ਸਾਧ ਸੰਗਤ ਜੀ ਇਹ ਵੀ ਸੁਣਿਆ ਹੈ ਕਿ ਕਿਸੇ ਲੇਡੀਜ਼ ਦੇ ਹੱਥ ਦੇ ਵਿੱਚ ਇੰਨੀ ਬਰਕਤ ਹੁੰਦੀ ਹੈ ਕਿ ਜਦੋਂ ਉਹ ਆਪਣੀ ਘਰ ਦਾ ਰਸੋਈ ਦਾ ਕੰਮ ਕਰਦੀ ਹੈ ਤਾਂ ਥੋੜ੍ਹੀ ਜਿਹੀ ਰੋਟੀ ਸਬਜ਼ੀ ਹੀ ਬਣਾਉਂਦੀ ਹੈ ਤੇ ਉਹ ਸਾਰਿਆਂ ਦੇ ਵਿੱਚ ਬਹੁਤੀ ਹੋ ਕੇ ਵਰਤ ਜਾਂਦੀ ਹੈ। ਇਸ ਨੂੰ ਕਹਿੰਦੇ ਹਨ ਸੰਗਤ ਜੀ ਬਰਕਤ। ਜੇਕਰ ਥੋੜ੍ਹਾ ਜਿਹਾ ਪੈਸਾ ਹੀ ਕਿਸੇ ਦੇ ਘਰ ਦੇ ਵਿੱਚ ਆਉਂਦਾ ਹੈ, ਪਰ ਉਸ ਦੇ ਵਿੱਚ ਸੰਗਤ ਜੀ ਥੋੜ੍ਹੇ ਜਿਹੇ ਪੈਸੇ ਵਿੱਚ ਇੰਨੀ ਬਰਕਤ ਹੁੰਦੀ ਹੈ ਕਿ ਉਹਨਾਂ ਪੈਸਿਆਂ ਦੇ ਨਾਲ ਹੀ ਉਹ ਘਰ ਦੇ ਸਾਰੇ ਕੰਮ ਕਾਰ ਜਿਹੜੇ ਉਹ ਨਿਬੜ ਜਾਂਦੇ ਹਨ। ਇਹ ਪੂਰੇ ਕਿਉਂ, ਪਰ ਕਈਆਂ ਦੇ ਘਰਾਂ ਦੇ ਵਿੱਚ ਉਹ ਕੰਮ ਪੂਰੇ ਕਿਉਂ ਨਹੀਂ ਹੁੰਦੇ ਸਾਧ ਸੰਗਤ ਜੀ? ਕਿਉਂਕਿ ਬਰਕਤ ਘਰ ਦੇ ਵਿੱਚ ਲੈ ਕੇ ਆਉਣਾ ਵੀ ਇੱਕ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਤੇ ਜੇਕਰ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨਗੇ ਤਾਂ ਸਾਧ ਸੰਗਤ ਜੀ ਆਪਣੇ ਘਰ ਪਰਿਵਾਰ ਤੇ ਆਪਣੇ ਘਰ ਵਿੱਚ ਬਰਕਤ ਰਹੇਗੀ। ਇਸੇ ਤਰ੍ਹਾਂ ਸੰਗਤ ਜੀ ਹੁਣ ਗੱਲ ਕਰਦੇ ਹਾਂ ਉਹ ਚਾਰ ਚੀਜ਼ਾਂ ਦੀ। ਜੇਕਰ ਤੁਸੀਂ ਵੀ ਉਹ ਚਾਰ ਚੀਜ਼ਾਂ ਨੂੰ ਆਪਣੇ ਘਰ ਦੇ ਵਿੱਚ ਰੱਖਦੇ ਹੋ ਤਾਂ ਤੁਹਾਨੂੰ ਵੀ ਪਰਮਾਤਮਾ ਦਾ ਆਸ਼ੀਰਵਾਦ ਮਿਲੇਗਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ, ਜਿਸ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਹੋਵੇਗੀ। ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਚਾਰ ਚੀਜ਼ਾਂ ਜਿਨ੍ਹਾਂ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਹੀ ਬਰਕਤ ਹੋ ਜਾਵੇਗੀ। ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਸਾਧ ਸੰਗਤ ਜੀ ਜਲ। ਜਲ ਸਾਡੇ ਘਰ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਸੁਣ ਕੇ ਸਾਧ ਸੰਗਤ ਜੀ ਬਹੁਤ ਭੈਣ ਭਰਾਵਾਂ ਦਾ ਇਹੀ ਕਹਿਣਾ ਹੋਵੇਗਾ ਕਿ ਜਲ ਪਾਣੀ ਤਾਂ ਸਾਡੇ ਘਰ ਦੇ ਵਿੱਚ ਹੁੰਦਾ ਹੀ ਹੈ, ਜਿਵੇਂ ਘੜੇ ਦੇ ਵਿੱਚ, ਟੈਂਕੀ ਦੇ ਵਿੱਚ, ਫਿਲਟਰ ਦੇ ਵਿੱਚ, ਜਾਂ ਫਿਰ ਜਦੋਂ ਅਸੀਂ ਰਸੋਈ ਦੇ ਵਿੱਚ ਆਪਣੇ ਕੰਮ ਕਾਰ ਕਰਦੇ ਹਾਂ ਤੇ ਟੂਟੀਆਂ ਦੇ ਵਿੱਚ ਵੀ ਪਾਣੀ ਹੁੰਦਾ ਹੈ। ਇਸ ਦੇ ਨਾਲ ਸਾਧ ਸੰਗਤ ਜੀ ਉਹ ਸਾਡੇ ਘਰ ਦੇ ਵਿੱਚ ਪੈਸਾ ਲੈ ਕੇ ਆਉਂਦਾ ਹੈ, ਪੈਸੇ ਦੀ ਬਰਕਤ ਲੈ ਕੇ ਆਉਂਦਾ ਹੈ। ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਇਸ ਕਰਕੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਤੁਸੀਂ ਧਿਆਨ ਨਾਲ ਸੁਣਿਓ ਕਿ ਜਿਹੜੀ ਸਾਡੇ ਘਰ ਦੀ ਪੂਰਬ ਉੱਤਰ ਦਿਸ਼ਾ ਹੁੰਦੀ ਹੈ, ਉਸ ਦਿਸ਼ਾ ਦੇ ਵਿੱਚ ਸੰਗਤ ਜੀ ਸਾਨੂੰ ਇੱਕ ਲੋਟਾ, ਇੱਕ ਘੜਾ ਪਾਣੀ ਦਾ ਜ਼ਰੂਰ ਭਰ ਕੇ ਰੱਖਣਾ ਚਾਹੀਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਜਿਨ੍ਹਾਂ ਦੇ ਕੋਲ ਲੋਟਾ ਘੜਾ ਨਹੀਂ ਹੈ, ਉਹ ਆਪਣੇ ਘਰ ਦੇ ਵਿੱਚ ਇਸ ਦਿਸ਼ਾ ਦੇ ਵਿੱਚ ਬੋਤਲ ਵੀ ਭਰ ਕੇ ਰੱਖ ਸਕਦੇ ਨੇ। ਤੇ ਜਿਵੇਂ ਹੀ ਕੁਝ ਦਿਨ ਹੁੰਦੇ ਨੇ ਤੇ ਕੁਝ ਦਿਨਾਂ ਦੇ ਬਾਅਦ ਸਾਧ ਸੰਗਤ ਤੁਸੀਂ ਇਸ ਨੂੰ ਵਾਰ-ਵਾਰ ਬਦਲ ਵੀ ਸਕਦੇ ਹੋ। ਇਸ ਪਾਣੀ ਨੂੰ ਬਦਲਣ ਲੱਗਿਆਂ ਪੁਰਾਣਾ ਪਾਣੀ ਜਿਹੜਾ ਹੁੰਦਾ ਹੈ ਉਸ ਨੂੰ, ਜਲ ਨੂੰ ਕੀ ਕਰਨਾ ਚਾਹੀਦਾ ਹੈ, ਤੁਸੀਂ ਉਸ ਨੂੰ ਗਮਲਿਆਂ ਦੇ ਵਿੱਚ ਵੀ ਪਾ ਸਕਦੇ ਹੋ, ਆਪਣੇ ਘਰ ਦੇ ਵਿੱਚ ਛੱਟਾ ਵੀ ਦੇ ਸਕਦੇ ਹੋ, ਜਿਸ ਤਰ੍ਹਾਂ ਤੁਹਾਨੂੰ ਸਹੀ ਲੱਗੇ। ਇਹਨਾਂ ਦੋਨਾਂ ਦੇ ਵਿੱਚੋਂ ਤੁਸੀਂ ਕੁਝ ਵੀ ਕਰ ਸਕਦੇ ਹੋ। ਕੁਝ ਦਿਨਾਂ ਦੇ ਬਾਅਦ ਇਸ ਨੂੰ ਇਸ ਤਰੀਕੇ ਨਾਲ ਯੂਜ਼ ਕਰਕੇ ਨਵਾਂ ਦੁਬਾਰਾ ਭਰ ਕੇ ਤੁਸੀਂ ਰੱਖ ਸਕਦੇ ਹੋ। ਜੇਕਰ ਸਾਧ ਸੰਗਤ ਜੀ ਤੁਸੀਂ ਇਸ ਜਲ ਨੂੰ ਆਪਣੇ ਘਰ ਦੇ ਵਿੱਚ ਤੁਸੀਂ ਛੱਟਾ ਦਿੰਦੇ ਹੋ ਬਦਲਣ ਦੇ ਸਮੇਂ, ਤਾਂ ਸਾਧ ਸੰਗਤ ਜੀ ਇਸ ਦੇ ਨਾਲ ਜਿਹੜਾ ਤੁਹਾਡਾ ਘਰ ਹੈ ਉਹ ਪਵਿੱਤਰ ਹੋ ਜਾਵੇਗਾ ਤੇ ਤੁਹਾਡੇ ਘਰ ਦੀ ਜਿੰਨੀ ਵੀ ਨਕਾਰਾਤਮਕ ਊਰਜਾ ਹੋਵੇਗੀ ਉਹ ਸੰਗਤ ਜੀ ਸਾਰੇ ਹੀ ਦੂਰ ਹੋ ਜਾਵੇਗੀ। ਕਿਉਂਕਿ ਸਾਧ ਸੰਗਤ ਜੋ ਅਸੀਂ ਇਸ ਪਾਣੀ ਨੂੰ ਨਾਰਥ ਈਸਟ ਦਿਸ਼ਾ ਦੇ ਵਿੱਚ ਰੱਖਾਂਗੇ, ਕਿਉਂਕਿ ਉਸ ਦੇ ਨਾਲ ਸਾਨੂੰ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਤੇ ਉਹ ਕਿਵੇਂ? ਉਹ ਇਸ ਤਰ੍ਹਾਂ ਸਾਧ ਸੰਗਤ, ਕਿਉਂਕਿ ਪਾਣੀ ਜਲ ਦੇ ਵਿੱਚ ਪਰਮਾਤਮਾ ਵਾਸ ਕਰਦੇ ਨੇ। ਜਿਵੇਂ ਸਾਧ ਸੰਗਤ ਜੀ ਤੁਸੀਂ ਸੁਣਿਆ ਹੋਵੇਗਾ ਕਿ ਪੁਰਾਣੀ ਯਾਨੀ ਕਿ ਜਿੰਨਾ ਵੀ ਰਿਸ਼ੀ ਮੁਨੀ ਹੁੰਦੇ ਸਨ, ਉਹ ਤਪੱਸਿਆ ਕਰਦੇ ਸਨ, ਤਾਂ ਉਹ ਜਲ ਦੇ ਨਾਲ ਸ਼ਰਾਪ ਦਿੰਦੇ ਸਨ ਕਿ ਤੂੰ ਮੈਨੂੰ ਗੁੱਸਾ ਚੜਾਇਆ, ਤੂੰ ਇਹ ਗਲਤੀ ਕੀਤੀ ਹੈ, ਤੁਸੀਂ ਮੇਰੇ ਨਾਲ ਇਹ ਗਲਤੀ ਕੀਤੀ ਹੈ। ਤਾਂ ਉਸ ਸਮੇਂ ਸਾਧ ਸੰਗਤ ਜੀ ਉਹ ਇਹ ਜਲ ਸੁੱਟਦੇ ਸਨ ਤੇ ਸ਼ਰਾਪ ਦਿੰਦੇ ਸਨ, ਤੇ ਇਸ ਦੇ ਨਾਲ ਨਾਲ ਸੰਗਤ ਜੀ ਉਹ ਜਲ ਨਾਲ ਵਰਦਾਨ ਵੀ ਦਿੰਦੇ ਸਨ। ਇਸ ਕਰਕੇ ਸੰਗਤ ਜੀ ਜਲ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਹੁੰਦੀ ਹੈ। ਤੇ ਜੇਕਰ ਅਸੀਂ ਉਸ ਜਲ ਨੂੰ ਅਸੀਂ ਇਕੱਠਾ ਕਰਕੇ ਆਪਣੇ ਘਰ ਦੀ ਉੱਤਰ ਪੂਰਬ ਦਿਸ਼ਾ ਦੇ ਵਿੱਚ ਹਮੇਸ਼ਾ ਹੀ ਅਸੀਂ ਰੱਖਦੇ ਹਾਂ, ਤਾਂ ਸੰਗਤ ਜੀ ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਰਕਤ ਆਉਂਦੀ ਹੈ, ਖੁਸ਼ੀਆਂ ਆਉਂਦੀਆਂ ਹਨ। ਤੇ ਸਾਧ ਸੰਗਤ ਇਹ ਸੀ ਉਹ ਪਹਿਲੀ ਚੀਜ਼ ਜਿਹੜੀ ਸਾਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਲੈ ਕੇ ਆਉਣੀ ਚਾਹੀਦੀ ਹੈ। ਦੂਸਰੀ ਚੀਜ਼ ਸੰਗਤ ਜੀ ਜੋ ਤੁਹਾਨੂੰ ਆਪਣੇ ਘਰ ਦੇ ਵਿੱਚ ਹਮੇਸ਼ਾ ਰੱਖਣੀ ਚਾਹੀਦੀ ਹੈ, ਉਹ ਹੈ ਕਪੂਰ, ਸ਼ੁੱਧ ਕਪੂਰ। ਇੱਕ ਤਾਂ ਹੁੰਦਾ ਹੈ ਸੰਗਤ ਜੀ ਜੋ ਆਮ ਕਰਕੇ ਹੀ ਕਪੂਰ ਮਿਲ ਜਾਂਦਾ ਹੈ, ਪਰ ਸਾਧ ਸੰਗਤ ਤੁਸੀਂ ਜਿਵੇਂ ਹੀ ਪੰਸਾਰੀ ਜਾਂ ਪਾਠ ਪੂਜਾ ਦਾ ਜਿੱਥੋਂ ਸਮਾਨ ਮਿਲਦਾ ਹੈ, ਉਸ ਦੁਕਾਨ 'ਤੇ ਜਾ ਕੇ ਤੁਸੀਂ ਇਹ ਕਹਿ ਦੇਣਾ ਕਿ ਤੁਹਾਨੂੰ ਸ਼ੁੱਧ ਕਪੂਰ ਚਾਹੀਦਾ ਹੈ, ਤਾਂ ਉਹ ਸ਼ੁੱਧ ਕਪੂਰ ਹੀ ਸਾਧ ਸੰਗਤ ਤੁਸੀਂ ਲੈ ਕੇ ਆਉਣਾ ਹੈ ਤੇ ਘਰ ਦੇ ਵਿੱਚ ਲਿਆ ਕੇ ਤੁਸੀਂ ਉਸ ਨੂੰ ਰੱਖਣਾ ਹੈ। ਕਿੱਥੇ? ਉਸ ਨੂੰ ਤੁਸੀਂ ਲਿਆ ਕੇ ਆਪਣੀ ਪਾਠ ਪੂਜਾ ਵਾਲੇ ਸਥਾਨ 'ਤੇ ਰੱਖਣਾ ਹੈ, ਜਿੱਥੇ ਬੈਠ ਕੇ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਸੇਵਾ ਸਿਮਰਨ ਕਰਦੇ ਹੋ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਮੰਨਦੇ ਹੋ, ਉਹਨਾਂ ਦਾ ਸਥਾਨ ਬਣਾਇਆ, ਜਿੱਥੇ ਵੀ ਤੁਸੀਂ ਆਪਣੇ ਘਰ ਦੇ ਵਿੱਚ ਸਥਾਨ ਬਣਾਇਆ ਹੋਇਆ ਹੈ ਉੱਥੇ ਰੱਖਣਾ ਹੈ। ਤੇ ਸੰਗਤ ਜੀ ਇਸ ਗੱਲ ਦਾ ਖਾਸ ਕਰਕੇ ਤੁਸੀਂ ਧਿਆਨ ਰੱਖਣਾ ਹੈ ਕਿ ਛੋਟੀ ਜਿਹੀ ਕਟੋਰੀ ਦੇ ਵਿੱਚ ਪਾ ਕੇ ਰੱਖਣਾ ਹੈ ਪਾਠ ਪੂਜਾ ਵਾਲੇ ਸਥਾਨ 'ਤੇ, ਪਰ ਉਸ ਨੂੰ ਕਦੇ ਵੀ ਸੰਗਤ ਜੀ ਤੁਸੀਂ ਜਲਾਉਣਾ ਨਹੀਂ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਇਸ ਤਰ੍ਹਾਂ ਸੰਗਤ ਜੀ ਤੁਸੀਂ ਇੱਕ ਛੋਟੀ ਜਿਹੀ ਕੌਲੀ ਜਾਂ ਕਟੋਰੀ ਦੇ ਵਿੱਚ ਦੋ ਹੀ ਟੁਕੜੇ ਪਾ ਕੇ ਰੱਖੋ, ਕਿਉਂਕਿ ਜਿਹੜਾ ਕਪੂਰ ਹੁੰਦਾ ਹੈ ਉਹ ਕੁਝ ਦਿਨਾਂ ਦੇ ਬਾਅਦ ਉੱਡ ਜਾਂਦਾ ਹੈ ਤੇ ਉੱਥੇ ਫਿਰ ਤੁਸੀਂ ਦੁਬਾਰਾ ਤੋਂ ਉਸੇ ਕਟੋਰੀ ਦੇ ਵਿੱਚ ਦੋ ਹੋਰ ਕਪੂਰ ਰੱਖ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਸੰਗਤ ਜੀ ਕਪੂਰ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਜਿਸ ਵੀ ਕਿਸੇ ਚੀਜ਼ ਨੇ ਤੁਹਾਡੇ ਘਰ ਦੇ ਵਿੱਚ ਕੁਝ ਨਾ ਕੁਝ ਕੀਤਾ ਹੋਵੇਗਾ, ਜਿਸ ਕਰਕੇ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆ ਰਿਹਾ ਜਾਂ ਸਾਡਾ ਵਪਾਰ ਨਹੀਂ ਚੱਲ ਰਿਹਾ ਜਾਂ ਫਿਰ ਸਾਨੂੰ ਨੌਕਰੀ ਨਹੀਂ ਮਿਲ ਰਹੀ, ਕਹਿਣ ਤੋਂ ਭਾਵ ਕਿ ਕਿਸੇ ਵੀ ਕਾਰੋਬਾਰ ਦੇ ਵਿੱਚ ਰੁਕਾਵਟ ਆਉਂਦੀ ਹੈ, ਜਾਂ ਫਿਰ ਸੰਗਤ ਜੀ ਤੁਹਾਨੂੰ ਕਿਸੇ ਵੀ ਚੀਜ਼ ਨੂੰ ਲੈ ਕੇ ਘਰ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ, ਤਾਂ ਇਸ ਦਾ ਮੁੱਖ ਕਾਰਨ ਕੀ ਹੁੰਦਾ ਹੈ? ਇਹੀ ਹੈ ਕਿ ਕਿਸੇ ਨਾ ਕਿਸੇ ਦਾ ਕੀਤਾ ਕਰਾਇਆ ਹੁੰਦਾ ਹੈ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸੰਗਤ ਜੀ ਲੋਕਾਂ ਦੀ ਸੋਚ ਹੀ ਇੱਥੇ ਤੱਕ ਸੀਮਤ ਹੈ ਕਿ ਉਹਨਾਂ ਤੋਂ ਸਾਡੀ ਖੁਸ਼ੀ ਜਿਹੜੀ ਹੈ ਉਹ ਦੇਖੀ ਨਹੀਂ ਜਾਂਦੀ, ਜਿਸ ਕਰਕੇ ਉਹ ਕੁਝ ਨਾ ਕੁਝ ਸਾਡੇ ਉੱਪਰ ਕਰਦੇ ਰਹਿੰਦੇ ਹਨ, ਜਿਨ੍ਹਾਂ ਕਾਰਨਾਂ ਦੇ ਕਰਕੇ ਸਾਡੇ ਚੱਲਦੇ ਹੋਏ ਕਾਰੋਬਾਰ ਜਿਹੜੇ ਰੁਕ ਜਾਂਦੇ ਨੇ, ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਕਰਕੇ ਸਾਨੂੰ ਕੋਈ ਨਾ ਕੋਈ ਮੁਸ਼ਕਲ ਜਿਹੜੀ ਖੜ੍ਹੀ ਹੋ ਜਾਂਦੀ ਹੈ, ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਸਾਧ ਸੰਗਤ ਜੀ ਜਿਹੜਾ ਕਪੂਰ ਹੈ ਉਹ ਸਾਡੇ ਘਰ ਦੀ ਸਾਰੀ ਨੈਗੇਟਿਵਿਟੀ ਨੂੰ ਬਾਹਰ ਕੱਢੇਗਾ ਤੇ ਜਿਸ ਦੇ ਨਾਲ ਭਾਵੇਂ ਸਾਡੇ 'ਤੇ ਕੋਈ ਕੁਝ ਵੀ ਕਰ ਲਵੇ ਤੇ ਉਸ ਦਾ ਸੰਗਤ ਜੀ ਤੁਹਾਡੇ ਉੱਪਰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਅਸਰ ਨਹੀਂ ਹੋਵੇਗਾ। ਇਹ ਸੀ ਸਾਧ ਸੰਗਤ ਜੀ ਦੂਸਰੀ ਚੀਜ਼ ਜੋ ਸਾਡੇ ਘਰ ਦੇ ਵਿੱਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਤੀਸਰੀ ਚੀਜ਼। ਤੀਸਰੀ ਚੀਜ਼ ਹੈ ਜੋ ਸੰਗਤ ਜੀ ਉਹ ਹਲਦੀ ਦੀ ਗੰਢ। ਵੈਸੇ ਤਾਂ ਸੰਗਤ ਜੀ ਆਪਾਂ ਸਾਰੇ ਹੀ ਭੈਣ ਭਰਾ ਆਪਣੇ ਘਰ ਦੀ ਰਸੋਈ ਦੇ ਵਿੱਚ ਹਲਦੀ ਦੀ ਵਰਤੋਂ ਕਰਦੇ ਹਾਂ। ਆਪਾਂ ਮਹੀਨੇ ਦੇ ਵਿੱਚ 2 ਮਹੀਨੇ ਬਾਅਦ ਜਿਵੇਂ ਹੀ ਸੰਗਤ ਜੀ ਆਪਾਂ ਘਰ ਦੇ ਵਿੱਚ ਹਲਦੀ ਖਰੀਦ ਕੇ ਵੀ ਲੈ ਕੇ ਆਉਂਦੇ ਹਾਂ, ਜਿਸ ਦੇ ਨਾਲ ਸਾਡਾ ਖਾਣਾ ਜਿਹੜਾ ਬਹੁਤ ਜ਼ਿਆਦਾ ਸਵਾਦਿਸ਼ਟ ਬਣਦਾ ਹੈ ਤੇ ਸਾਡੇ ਖਾਣੇ ਨੂੰ ਇੱਕ ਵੱਖਰੀ ਰੰਗਤ ਮਿਲਦੀ ਹੈ। ਤੇ ਇਸ ਦੇ ਨਾਲ ਨਾਲ ਸੰਗਤ ਜੀ ਹਲਦੀ ਇੱਕ ਬਹੁਤ ਹੀ ਜ਼ਿਆਦਾ ਪਵਿੱਤਰ ਚੀਜ਼ ਹੈ। ਜਿਵੇਂ ਸਾਧ ਸੰਗਤ ਜੀ ਆਪਾਂ ਸਾਰੇ ਭੈਣ ਭਰਾ ਦੇਖਦੇ ਹਾਂ ਕਿ ਜਦੋਂ ਵੀ ਕੋਈ ਆਪਾਂ ਸ਼ੁਭ ਕੰਮ ਕਰਦੇ ਹਾਂ ਤੇ ਉਹ ਸ਼ੁਭ ਕੰਮ ਦੇ ਵਿੱਚ ਸੰਗਤ ਜੀ ਹਲਦੀ ਦਾ ਪ੍ਰਯੋਗ ਕੀਤਾ ਜਾਂਦਾ ਹੈ। ਇਸ ਦੇ ਨਾਲ ਸਾਧ ਸੰਗਤ ਜੀ ਹਲਦੀ ਤੁਹਾਡੇ ਸਾਰੇ ਹੀ ਵਿਗੜੇ ਹੋਏ ਕੰਮਾਂ ਨੂੰ ਚਲਾਉਂਦੀ ਹੈ, ਇਹ ਤੁਹਾਡੇ ਕੰਮਾਂ ਵਿੱਚ ਰੁਕਾਵਟਾਂ ਜਿਹੜੀਆਂ ਉਹ ਦੂਰ ਕਰਦੀ ਹੈ। ਸਾਧ ਸੰਗਤ ਤੁਸੀਂ ਜਿਹੜਾ ਵੀ ਪਾਠ ਪੂਜਾ ਕਰਦੇ ਹੋ, ਜਿਸ ਜਗ੍ਹਾ 'ਤੇ ਪਾਠ ਪੂਜਾ ਕਰਦੇ ਹੋ, ਉੱਥੇ ਹਲਦੀ ਦੀ ਇੱਕ ਗੰਢ ਜ਼ਰੂਰ ਰੱਖੋ। ਸੰਗਤ ਜੀ ਹੁਣ ਚੌਥੀ ਚੀਜ਼ ਜਿਹੜੀ ਤੁਹਾਡੇ ਘਰ ਦੇ ਵਿੱਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਸਾਡੇ ਘਰ ਦੇ ਵਿੱਚ ਚਾਵਲ ਹਮੇਸ਼ਾ ਹੀ ਰਹਿਣੇ ਚਾਹੀਦੇ ਨੇ, ਕਿਉਂਕਿ ਸਾਧ ਸੰਗਤ ਜੀ ਆਪਣੀ ਰਸੋਈ ਦੇ ਵਿੱਚ ਹਮੇਸ਼ਾ ਹੀ ਚੌਲਾਂ ਨੂੰ ਡੱਬੇ ਨੂੰ ਚੌਲਾਂ ਨੂੰ ਭਰ ਕੇ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸੰਗਤ ਜੀ ਤੁਸੀਂ ਚਾਵਲ ਦਾ ਇੱਕ ਲੋਟਾ ਲੈ ਸਕਦੇ ਹੋ। ਜੇਕਰ ਤੁਸੀਂ ਲੋਟਾ ਨਹੀਂ ਲੈ ਸਕਦੇ ਤਾਂ ਸੰਗਤ ਜੀ ਇੱਕ ਕਟੋਰੀ ਦੇ ਵਿੱਚ ਤੁਸੀਂ ਚੌਲਾਂ ਨੂੰ ਪਾਉਣਾ ਹੈ ਤੇ ਉਸ ਦੇ ਉੱਪਰ ਸੰਗਤ ਜੀ ਇਹ ਹਲਦੀ ਦੀ ਗੰਢ ਰੱਖ ਕੇ ਉਸ ਨੂੰ ਤੁਸੀਂ ਆਪਣੀ ਪਾਠ ਪੂਜਾ ਵਾਲੇ ਸਥਾਨ 'ਤੇ ਰੱਖੋ। ਜਦੋਂ ਸਾਧ ਸੰਗਤ ਜੀ ਕੁਝ ਮਹੀਨਿਆਂ ਕੁਝ ਸਮੇਂ ਦੇ ਬਾਅਦ ਵਿੱਚ ਤੁਸੀਂ ਇਸ ਨੂੰ ਬਦਲਣਾ ਹੁੰਦਾ ਹੈ ਤਾਂ ਜਿਹੜੇ ਤੁਸੀਂ ਪਹਿਲਾਂ ਦੀ ਚੌਲ ਤੇ ਹਲਦੀ ਦੀ ਗੰਢ ਰੱਖੀ ਹੁੰਦੀ ਹੈ ਉਸ ਦਾ ਸੰਗਤ ਜੀ ਤੁਸੀਂ ਕੀ ਕਰਨਾ ਹੈ, ਉਸ ਨੂੰ ਲੈ ਕੇ ਤੁਸੀਂ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਆਉਣਾ। ਤੇ ਸਾਧ ਸੰਗਤ ਇਸ ਤੋਂ ਇਲਾਵਾ ਤੁਸੀਂ ਕਿਸੇ ਸਾਫ਼ ਸੁਥਰੀ ਦਰਖਤ ਦੇ ਨੀਚੇ ਜਗ੍ਹਾ ਹੋਵੇ ਤਾਂ ਤੁਸੀਂ ਉੱਥੇ ਰੱਖ ਕੇ ਆ ਸਕਦੇ ਹੋ। ਇਸ ਤਰ੍ਹਾਂ ਕਰਨ ਤੋਂ ਬਾਅਦ ਸਾਧ ਸੰਗਤ ਤੁਸੀਂ ਦੁਬਾਰਾ ਤੋਂ ਫਿਰ ਪਾਠ ਪੂਜਾ ਵਾਲੇ ਸਥਾਨ 'ਤੇ ਚੌਲ ਤੇ ਹਲਦੀ ਦੀ ਗੰਢ ਨੂੰ ਤੁਸੀਂ ਰੱਖ ਸਕਦੇ ਹੋ। ਤਾਂ ਸਾਧ ਸੰਗਤ, ਜਿਵੇਂ ਤੁਹਾਨੂੰ ਦੱਸਿਆ ਕਿ ਜੋ ਆਪਣੇ ਘਰ ਦਾ ਨਾਰਥ ਈਸਟ ਕੋਨਾ ਹੁੰਦਾ ਹੈ, ਉੱਥੇ ਤੁਸੀਂ ਜਲ ਰੱਖਣਾ ਹੈ। ਉਸ ਦੇ ਨਾਲ ਨਾਲ ਚੌਲਾਂ ਦੀ ਇੱਕ ਕਟੋਰੀ ਜਾਂ ਲੋਟਾ ਭਰ ਕੇ ਉਹ ਚਾਰ ਚੀਜ਼ਾਂ ਜੇਕਰ ਤੁਸੀਂ ਸਾਡੇ ਦੱਸੇ ਹੋਏ ਤਰੀਕੇ ਦੇ ਨਾਲ ਚੀਜ਼ਾਂ ਨੂੰ ਘਰ 'ਚ ਰੱਖਦੇ ਹੋ ਤਾਂ ਸੰਗਤ ਜੀ, ਤੁਹਾਨੂੰ 101% ਗਰੰਟੀ ਦਿੰਦੇ ਹਾਂ ਕਿ ਇਹ ਕੰਮ ਕਰਨਗੀਆਂ, ਪੈਸਾ ਹੀ ਪੈਸਾ ਹੋਵੇਗਾ। ਜੋ ਤੁਸੀਂ ਚਾਹੁੰਦੇ ਹੋ ਉਹ ਸਭ ਪ੍ਰਾਪਤ ਕਰ ਲਓਗੇ। ਤੁਹਾਡੇ ਘਰ ਦੇ ਵਿੱਚ ਇੰਨੀ ਬਰਕਤ ਆਵੇਗੀ ਕਿ ਤੁਹਾਡੇ ਜਿਹੜੇ ਸਾਰੇ ਕੰਮ ਨੇ ਉਹ ਸਫਲ ਹੋ ਜਾਣਗੇ। ਕਹਿਣ ਤੋਂ ਭਾਵ ਸੰਗਤ ਜੀ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਜਿਹੜੀ ਹੈ ਉਹ ਫੇਸ ਨਹੀਂ ਕਰਨੀ ਪਵੇਗੀ। ਸਾਧ ਸੰਗਤ ਜੀ, ਵਪਾਰ ਦੇ ਸੰਬੰਧੀ, ਵਿਦੇਸ਼ ਜਾਣ ਦੇ ਸੰਬੰਧੀ ਹਰ ਪ੍ਰੋਬਲਮ ਦਾ ਤੁਹਾਨੂੰ ਹੱਲ ਮਿਲ ਜਾਵੇਗਾ। ਤੁਹਾਡੀਆਂ ਜਿਹੜੀਆਂ ਸਾਰੀਆਂ ਮੁਸ਼ਕਲਾਂ ਉਹ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਜੇਕਰ ਆਪਾਂ ਪਰੇਸ਼ਾਨੀਆਂ ਦੀ ਗੱਲ ਕਰੀਏ ਤਾਂ ਸੰਗਤ ਜੀ, ਪਰੇਸ਼ਾਨੀਆਂ ਤਾਂ ਇੰਨੀਆਂ ਹੁੰਦੀਆਂ ਨੇ ਕਿ ਆਪਾਂ ਬੋਲਦੇ ਬੋਲਦੇ ਵੀ ਥੱਕ ਜਾਵਾਂਗੇ। ਬਸ ਇਹੀ ਸਮਝ ਲਓ ਕਿ ਤੁਹਾਡੀ ਜ਼ਿੰਦਗੀ ਦੀਆਂ, ਜੀਵਨ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹੋਣਗੀਆਂ ਉਹ ਸਾਰੀਆਂ ਹੀ ਖਤਮ ਹੋ ਜਾਣਗੀਆਂ ਘਰ ਦੇ ਵਿੱਚ ਜੇਕਰ ਆਪਾਂ ਇਹ ਚੀਜ਼ਾਂ ਰੱਖਦੇ ਹਾਂ। ਤੇ ਸੰਗਤ ਜੀ, ਜੇਕਰ ਇਹ ਸਭ ਕਰਨ ਦੇ ਬਾਵਜੂਦ ਵੀ ਤੁਹਾਨੂੰ ਕੋਈ ਫਲ ਨਹੀਂ ਮਿਲਦਾ ਤਾਂ ਤੁਸੀਂ ਸ਼ਨੀਵਾਰ ਨੂੰ ਇੱਕ ਛੋਟਾ ਜਿਹਾ ਉਪਾਅ ਕਰ ਸਕਦੇ ਹੋ, ਜਿਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਕਦੇ ਵੀ ਪੈਸਾ ਨਹੀਂ ਜਾਵੇਗਾ। ਸ਼ਨੀਵਾਰ ਨੂੰ ਤੁਸੀਂ ਨਹਾ ਧੋ ਕੇ ਆਪਣੇ ਵਧੀਆ ਕੱਪੜੇ ਪਾ ਕੇ ਉਸ ਤੋਂ ਬਾਅਦ ਤੁਸੀਂ ਲਸਣ ਦੀਆਂ ਦੋ ਤੁਰੀਆਂ ਲੈਣੀਆਂ ਹਨ। ਉਸ ਨੂੰ ਛਿੱਲ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਤੁਸੀਂ ਟਿਸ਼ੂ ਪੇਪਰ ਜਾਂ ਕਾਗਜ਼ ਦੇ ਵਿੱਚ ਰੱਖ ਕੇ, ਲਪੇਟ ਕੇ ਪਰਸ ਦੇ ਵਿੱਚ ਰੱਖ ਲੈਣੀਆਂ ਹਨ। ਇਸ ਨਾਲ ਵੀ ਤੁਹਾਨੂੰ ਫਾਇਦਾ ਹੋਵੇਗਾ। ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।